ਸਰਕਾਰੀ ਹਸਪੀਟਲ ਤੋਂ ਆ ਰਹੀ ਹੈ, ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਰਿਕਵਰੀ ਰੂਮ ਦੀ ਗੱਲ ਕਰੀ ਜਾਵੇ ਤਾਂ ਲਾਈਟ ਬਿਲਕੁਲ ਨਹੀਂ ਹੈਗੀ। ਜੋ ਮਸ਼ੀਨਾਂ, ਆਕਸੀਜਨ ਮਸ਼ੀਨਾਂ ਹੁੰਦੀਆਂ, ਉਹਨਾਂ ਦੇ ਵਿੱਚ ਲਾਈਟ ਨਹੀਂ ਹੈਗੀ। ਅੰਧੇਰਾ ਹੀ ਅੰਧੇਰਾ ਕਮਰਿਆਂ ਦੇ ਵਿੱਚ ਨਜ਼ਰ ਆ ਰਿਹਾ, ਜਦ ਕਿ ਅ, ਬਿਜਲੀ ਵਿਭਾਗ ਵੱਲੋਂ ਇੱਕ ਦਿਨ ਪਹਿਲਾਂ ਪ੍ਰੈਸ ਨੋਟ ਜਾਰੀ ਕਰਕੇ ਸੂਚਨਾ ਦਿੱਤੀ ਗਈ ਸੀ ਕਿ ਕੱਲ੍ਹ ਨੂੰ ਜ਼ਰੂਰੀ ਮੁਰ- ਮੁਰੰਮਤ ਹੋਣ ਕਰਕੇ ਲਾਈਟ ਬੰਦ ਰਹੇਗੀ। ਪਰ ਲੇਕਿਨ ਐਮਰਜੈਂਸੀ ਦੀ ਜੇ ਗੱਲ ਕਰੀਏ ਰੋਪੜ ਦੀ ਸਰਕਾਰੀ ਹਸਪੀਟਲ ਦੀ, ਜਿੱਥੇ ਕਿ ਇਨਵਰਟਰ ਵੀ ਹੋ- ਵੀ ਹੈ ਔਰ ਜਨਰੇਟਰ ਵੀ ਹੈ, ਪਰ ਲੇਕਿਨ ਅ, ਜਿਹੜਾ ਹਸਪਤਾਲ ਦੇ ਵਿੱਚ ਹਨੇਰਾ ਹੋਣਾ ਬਹੁਤ ਹੀ ਵੱਡੀ ਨਾਕਾਮੀ ਸ- ਜਿਹੜੀ ਹੈ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ, ਜਿਹੜੇ ਨਰਸਾਂ ਹੈ, ਡਾਕਟਰ ਹੈ, ਉਹਨਾਂ ਵੱਲੋਂ ਸਟਿਚਿੰਗ ਵੀ ਕਰਨੀ ਹੈ। ਕੋਈ ਐਮਰਜੈਂਸੀ, ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਬਿਲਕੁਲ ਮੋਬਾਈਲ ਦੀਆਂ ਲਾਈਟਾਂ ਦੇ ਨਾਲ ਜਿਹੜਾ ਅ, ਕੰਮ ਕੀਤਾ ਜਾ ਰਿਹਾ। ਪਰ ਲੇਕਿਨ ਇਸ ਦਾ ਅ, ਹਲੇ ਤੱਕ ਸਾਨੂੰ ਕੋਈ ਪਤਾ ਨਹੀਂ ਚੱਲ ਸਕਿਆ ਕਿ ਕੀ ਕਾਰਨ ਹੈ। ਸਾਡੀ ਟੀਮ ਇਸ ਵੇਲੇ ਮੌਕੇ ਤੇ ਉੱਥੇ ਹਸਪਤਾਲ ਦੇ ਵਿੱਚ ਪਹੁੰਚੀ ਹੋਈ ਹੈ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਿਰ ਕਿਉਂ ਇਸ ਤਰ੍ਹਾਂ ਹੈ, ਹਸਪਤਾਲ ਦੇ ਵਿੱਚ ਲਾਈਟ ਕਿਉਂ ਨਹੀਂ ਹੈ ਔਰ ਕਿਉਂ ਅੰਧੇਰਾ ਹੈ। ਆ ਤੁਸੀਂ ਦੇਖ ਸਕਦੇ ਹੋ, ਸਟਿਚਿੰਗ ਕੀਤੀ ਜਾ ਰਹੀ ਹੈ, ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਲਾਈਟ ਤੋਂ ਬਗੈਰ ਕੰਮ ਕਰਨਾ ਕਿੰਨਾ ਮੁਸ਼ਕਲ। ਦੇਖੋ, ਕਮਰੇ ਦੇ ਵਿੱਚ ਅੰਧੇਰਾ ਹੀ ਅੰਧੇਰਾ ਨਜ਼ਰ ਆ ਰਿਹਾ। ਸਾਡਾ ਅ, ਜਿਹੜੇ ਸਾਡੇ ਪ- ਸਹਿਯੋਗੀ ਪੱਤਰਕਾਰ ਪਰਨੀਤ ਕੁਮਾਰ, ਪੁਲਕੀਤ ਕੁਮਾਰ ਇਸ ਵੇਲੇ ਮੌਕੇ ਤੇ ਹਸਪਤਾਲ 'ਚ ਮੌਜੂਦ ਹੈ ਤੇ ਗੱਲਬਾਤ ਕਰਦੇ ਹਾਂ। ਪੁਲਕੀਤ ਜੀ, ਤੁਸੀਂ ਇਸ ਵੇਲੇ ਹਸਪਤਾਲ ਦੇ ਵਿੱਚ ਹੈ, ਕਿਵੇਂ ਦੀ ਸਥਿਤੀ ਹੈ?
ਦੇਖੋ, ਅੱਜ ਰੋਪੜ ਦੇ ਵਿੱਚ ਬੇਸ਼ੱਕ ਸਵੇਰੇ ਨੌਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਕੱਟ ਘੋਸ਼ਿਤ ਕੀਤਾ ਗਿਆ, ਪਰ ਰੂਪਨਗਰ ਦੀ ਐਮਰਜੈਂਸੀ ਦੇ ਵਿੱਚ ਅ, ਜਿਹੜੇ ਬੀਤੇ ਅੱਧੇ ਘੰਟੇ ਤੋਂ, ਅੱਧੇ ਪੌਣੇ ਘੰਟੇ ਤੋਂ ਲਾਈਟ ਗਾਇਬ ਹੋਈ ਆ। ਪਰ ਕੁਝ ਹਿੱਸਿਆਂ ਦੇ ਵਿੱਚ ਬੇਸ਼ੱਕ ਲਾਈਟ ਹੈਗੀ ਆ, ਤਾਂ ਮੌਕੇ ਤੇ ਜਿਹੜੇ ਸਿਵਲ ਸਰਜਨ ਉਹ ਮੌਜੂਦ ਸਨ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਹੈ ਗਈ ਹੈ। ਤੇ ਦੂਜੇ ਪਾਸੇ ਜਿੱਥੇ ਸੈਂਪਲ ਕਲੈਕਟ ਕੀਤੇ ਜਾਂਦੇ ਹਨ ਲੈਬ, ਉੱਥੇ ਵੀ ਇਸ ਵੇਲੇ ਸੀਟੀ ਸਕੈਨ ਦੀ ਜਿਹੜੀ ਮਸ਼ੀਨ ਆ ਉਹ ਬੰਦ ਪਈ ਆ ਤੇ ਯਾਤਰੀ ਵੀ ਅ, ਸੋ ਜਿਹੜੇ ਮਰੀਜ਼ ਨੇ ਉਹ ਵੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ।
ਅੱਛਾ, ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਅਗਰ ਆਖਰ ਕੀ ਕਾਰਨ ਹੈ ਵੀ ਕਿਉਂ ਨਹੀਂ ਇਸ ਤਰ੍ਹਾਂ ਦੇ ਬੰਦੋਬਸਤ ਕਿਉਂ ਨਹੀਂ ਹੋਏ?
ਸਿਵਲ ਸਰਜਨ ਇੱਥੇ ਮੌਜੂਦ ਸੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਸਵੇਰੇ ਨੌਂ ਵਜੇ ਤੋਂ ਚਾਰ ਵਜੇ ਦਾ ਕੱਟ ਘੋਸ਼ਿਤ ਕੀਤਾ ਗਿਆ, ਪਰ ਇੱਥੇ ਬੈਕਅਪ ਲਈ ਕੁਝ ਜਨਰੇਟਰ, ਇਨਵਰਟਰ ਲਗਾਏ ਗਏ ਸਨ, ਪਰ ਉਸ ਦੇ ਬਾਵਜੂਦ ਵੀ ਐਮਰਜੈਂਸੀ ਦੇ ਵਿੱਚ ਬੀਤੇ ਇੱਕ ਘੰਟੇ ਤੋਂ ਲਾਈਟ ਗਾਇਬ ਹੋਈ ਹੋਈ ਆ।
ਨਹੀਂ, ਇਹਨਾਂ ਨੇ ਦੱਸਿਆ ਨਹੀਂ ਹੈ ਵੀ ਕਿਉਂ, ਕਾਰਨ ਕੀ ਹੈ, ਕਿਆ ਕਿਆ ਜਨਰੇਟਰ ਵਿੱਚ ਤੇਲ ਨਹੀਂ ਹੈ ਜਾਂ?
ਕਾਰਨ ਇਹਨਾਂ ਵੱਲੋਂ ਕਿਹਾ ਗਿਆ ਕਿ ਜਨਰੇਟਰ ਵਰਕਿੰਗ ਨੇ, ਇਲੈਕਟ੍ਰੀਸ਼ੀਅਨ ਬੁਲਾਇਆ ਹੋਇਆ, ਜਿਸ ਕਰਕੇ ਲਾਈਟ ਅ, ਬੇਸ਼ੱਕ ਕਈ ਹਿੱਸਿਆਂ ਦੇ ਵਿੱਚ ਲਾਈਟ ਹੈਗੀ ਆ, ਪਰ ਐਮਰਜੈਂਸੀ ਦੀ ਇਸ ਦੇ ਕਾਰਨ ਮਸ਼ੀਨਾਂ ਬੰਦ ਪਈਆਂ ਨੇ ਤੇ ਸੀਟੀ ਸਕੈਨ ਦੀ ਮਸ਼ੀਨ ਵੀ ਬੰਦ ਪਈ ਆ।
ਜੀ, ਲੇਕਿਨ ਹੁਣ ਲੱਗਦਾ ਵੀ ਲਾਈਟ ਨੂੰ ਠੀਕ ਕਰਨ ਦੇ ਵਿੱਚ ਲੱਗਿਆ ਪ੍ਰਸ਼ਾਸਨ ਦਾ ਕੋਈ ਅਧਿਕਾਰੀ?
ਲੱਗੇ ਪ- ਪ੍ਰਸ਼ਾਸਨ ਦੇ ਅਧਿਕਾਰੀ, ਬਿਜਲੀ ਦੇ ਬੰਦੇ ਜਿਹੜੇ ਬੁਲਾਏ ਹੋਏ ਨੇ, ਉਹ ਠੀਕ ਕਰਨ ਦੇ ਵਿੱਚ ਜੁਟੇ ਹੋਏ ਨੇ।
ਜੀ, ਤਾਂ thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਮੈਂਡੇਟਰੀ ਹੁੰਦਾ, ਉਹ ਤਾਂ ਡਿਪਾਰਟਮੈਂਟ ਨੂੰ ਕਰਨਾ ਹੀ ਪੈਂਦਾ ਬਿਜਲੀ।
ਉਹਦੇ ਲਈ ਆਪਣੇ ਕੋਲ ਕੋਈ ਬੈਕਅਪ ਨਹੀਂ ਹੈ ਉਹਦੇ ਲਈ?
ਬੈਕਅਪ ਸਾਡੇ ਕੋਲ ਜਨਰੇਟਰ, ਜਨਸੈਟ ਹੈਗੇ ਨੇ।
ਲੇਕਿਨ ਇੱਥੇ ਡੇਢ ਵਜੇ ਤੋਂ ਲੈ ਕੇ ਤਕਰੀਬਨ ਢਾਈ ਵਜੇ ਤੱਕ ਲਾਈਟ ਇੱਕ ਘੰਟਾ ਤਾਂ ਬੰਦ ਰਹੀ ਹੈ ਨਾ ਜੀ?
ਨਹੀਂ ਜੀ, ਇੱਕ ਘੰਟਾ ਬੰਦ ਨਹੀਂ ਰਹੀ, ਸਿਰਫ ਵੀਹ ਮਿੰਟ। ਮੈਂ ਪਿਛਲੇ ਇੱਕ ਘੰਟੇ ਤੋਂ ਐਮਰਜੈਂਸੀ 'ਚ ਮਰੀਜ਼ਾਂ ਦੇ ਕੋਲ ਹੀ ਹਾਂ, ਰਾਊਂਡ ਕਰ ਰਹੀ ਸੀਗੀ ਮੈਂ। ਲੋਕਲ ਵਾਇਰਿੰਗ ਦਾ ਫਾਲਟ ਸੀਗਾ, ਅਸੀਂ ਉਹ ਠੀਕ ਕਰਵਾ ਲਿਆ ਜੀ।
ਇਹ ਲੈਬ ਵੀ ਬੰਦ ਹੈ ਬਾਹਰ ਜਿਹੜੀ।
ਲੈਬ ਵੀ ਬੰਦ ਆ, ਕ੍ਰਿਸ਼ਨਾ ਲੈਬ ਹੈ, ਉਹ ਸਿਟੀ ਸਕੈਨ ਵਗੈਰਾ ਸਭ ਕੁਝ ਬੰਦ ਆ।
ਸੀਟੀ ਸਕੈਨ ਤਾਂ ਜੀ That is an outsource lab. ਉਹ ਸਾਡੇ ਨਾਲ ਉਹਨਾਂ ਦਾ, we don't cover them, ਉਹਨਾਂ ਦਾ ਆਪਣਾ ਸੈਟਅਪ ਹੈ। We have just done the public private partnership.
ਦੀ ਖਬਰ ਰੋਪੜ ਸਰਕਾਰੀ ਹਸਪਤਾਲ ਤੋਂ ਆ ਰਹੀ ਹੈ, ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ